ਕੁਸ਼ਤੀ ਤੋਂ ਪਹਿਲਾਂ ਇੱਕ ਦੋ ਗੱਲਾਂ ਦਾ ਧਿਆਨ ਰੱਖਣਾ। ਮੇਰੀ ਕਮਰ 'ਚ ਨਹੀਂ ਮਾਰਨਾ ਕਿਸੇ ਨੇ, ਮੇਰੀ ਕਮਰ ਦੇ ਮਣਕੇ ਹਿੱਲੇ ਆ। ਮੇਰੀ ਧੌਣ ਤੇ ਨਹੀਂ ਮਾਰਨਾ, ਧੌਣ ਨੂੰ ਮੋਚ ਆਈ ਆ। ਮੇਰੇ ਗੋਡਿਆਂ ਤੇ ਨਹੀਂ ਮਾਰਨਾ, ਨਵੇਂ ਗੋਡੇ ਪਵਾਏ ਆ।
ਭਲਵਾਨਾਂ ਨੂੰ ਤੇਰੀ ਫੋਟੋ ਦੇ ਦਈਏ, ਤੇਰੀ ਫੋਟੋ ਤੇ ਈ ਚਪੇੜੇ ਚਪੂੜੇ ਮਾਰ ਲੈਣਗੇ। ਆ ਬਈ, ਅਸੀਂ ਇੱਥੇ ਕੁਸ਼ਤੀਆਂ ਕਰਾ ਰਹੇ ਆਂ ਤੇ ਮੈਨੂੰ ਲੱਗਦਾ ਨਹੀਂ ਤੇਰੇ ਵਰਗੇ ਕਿਸੇ ਮਰੀਜ਼ ਦੀ ਲੋੜ ਹੈ ਇੱਥੇ।
ਤੁਸੀਂ ਮੈਨੂੰ ਐਵੇਂ ਨਾ ਸਮਝੋ ਜੀ, ਮੈਂ ਤਾਂ ਆਪਦੇ ਬਰਾਬਰ ਦਾ ਭਲਵਾਨ ਭਾਲਦਾ ਫਿਰਦਾ।
ਮੈਂ ਤਾਂ ਕਹਿੰਦਾ ਤੂੰ ਆਪਦਾ ਇਲਾਜ ਕਰਾ ਲਾ, ਕੋਈ ਚੰਗਾ ਡਾਕਟਰ ਭਾਲ ਲਾ।
ਬਸ ਤੁਸੀਂ ਮੇਰਾ ਨਾਂ ਲਿਖੋ।
ਕਿੱਡਾ ਫਿਕਰ ਆ ਇਹਨੂੰ। ਇਹਨੂੰ ਐਂ ਲੱਗਦਾ ਵੀ ਸ਼ਾਇਦ ਮੇਰੇ ਮਰਨ ਤੋਂ ਬਾਅਦ ਪਤਾ ਨਹੀਂ ਕੋਈ ਮੇਰੇ ਨਾਂ ਦੀ ਫੱਟੀ ਲਾਊਗਾ ਕਿ ਨਹੀਂ ਲਾਉਂਦਾ। ਇਹ ਪਹਿਲਾਂ ਹੀ ਆਪਦਾ ਨਾਂ ਲਿਖਾਉਣ ਨੂੰ ਫਿਰਦਾ ਕਬਰ ਤੇ।
ਮੈਂ ਕੁਸ਼ਤੀ ਲੜਨ ਵਾਸਤੇ ਭਲਵਾਨਾਂ 'ਚ ਨਾਂ ਲਿਖਾਉਣ ਨੂੰ ਕਹਿਣਾ।
ਭਲਵਾਨੀ ਵਿੱਚ ਰਹਿਣ ਦੇ, ਮੈਂ ਤਾਂ ਆਹਨਾ ਕਿਸੇ ਆਪਦੇ ਸਰਕਾਰੀ ਹਸਪਤਾਲ ਦੇ ਵਿੱਚ ਆਪਦਾ ਨਾਂ ਲਿਖਾ ਦੇ, ਕਿਉਂਕਿ ਮਰਨ ਤੋਂ ਬਾਅਦ ਤੂੰ ਫਿਰ ਡੈਥ ਸਰਟੀਫਿਕੇਟ ਵੀ ਬਣਵਾਉਣਾ ਹੋਣਾ।
ਮੈਂ ਕੁਸ਼ਤੀ ਲੜ ਕੇ ਮਹੀਨੇ ਦੀ ਦਵਾਈ ਲੈ ਕੇ ਆਉਣੀ ਉਹਦੇ ਨਾਲ।
ਤੂੰ ਦਵਾਈ ਨੂੰ ਛੱਡ, ਜਿੰਨੇ ਕੁਸ਼ਤੀ ਦੇ ਵਿੱਚ ਪੈਸੇ ਮਿਲਣੇ ਆ, ਉਹਦੇ ਨਾਲ ਤੇਰੇ ਕਫਨ ਦਾ ਤੇ ਦੂਜਾ ਸਸਕਾਰ ਦਾ ਵੀ ਪੂਰਾ ਖਰਚਾ ਨਿਕਲ ਆਉਣਾ।
ਕੁਸ਼ਤੀ ਤੋਂ ਪਹਿਲਾਂ ਇੱਕ ਦੋ ਗੱਲਾਂ ਦਾ ਧਿਆਨ ਰੱਖਣਾ। ਮੇਰੀ ਕਮਰ 'ਚ ਨਹੀਂ ਮਾਰਨਾ ਕਿਸੇ ਨੇ, ਮੇਰੀ ਕਮਰ ਦੇ ਮਣਕੇ ਹਿੱਲੇ ਆ। ਮੇਰੀ ਧੌਣ ਤੇ ਨਹੀਂ ਮਾਰਨਾ, ਧੌਣ ਨੂੰ ਮੋਚ ਆਈ ਆ। ਮੇਰੇ ਗੋਡਿਆਂ ਤੇ ਨਹੀਂ ਮਾਰਨਾ, ਨਵੇਂ ਗੋਡੇ ਪਵਾਏ ਆ।
ਭਲਵਾਨਾਂ ਨੂੰ ਤੇਰੀ ਫੋਟੋ ਦੇ ਦਈਏ, ਤੇਰੀ ਫੋਟੋ ਤੇ ਈ ਚਪੇੜੇ ਚਪੂੜੇ ਮਾਰ ਲੈਣਗੇ।
ਭਲਵਾਨ, ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਜੇ ਕੁਸ਼ਤੀ 4 ਵਜੇ ਮੇਰੀ ਸ਼ੁਰੂ ਹੋਵੇ ਨਾ, ਤਾਂ 4:15 ਵਜੇ ਮੈਂ ਦਵਾਈ ਲੈਣੀ ਹੁੰਦੀ ਆ। ਕੁਸ਼ਤੀ ਰੋਕ ਕੇ ਮੈਨੂੰ ਤੂੰ ਦਵਾਈ ਦੇਣੀ ਆ।
ਬਈ ਮੈਂ ਇੱਥੇ ਕੁਸ਼ਤੀਆਂ ਕਰਾਉਣਾ, ਨਾ ਕਿ ਮੈਂ ਤੈਨੂੰ ਇੱਥੇ ਦਵਾਈਆਂ ਦਿੰਦਾ ਫਿਰਾਂਗਾ। ਮੈਂ ਤੈਨੂੰ ਦਵਾਈਆਂ ਦਿੰਦਾ ਫਿਰਾਂ, ਮੈਂ ਤੇਰੀ ਘਰ ਵਾਲੀ ਆ? ਮੈਂ ਤਾਂ ਕਹਿੰਦਾ ਤੂੰ ਚੰਗੇ ਹਸਪਤਾਲ 'ਚ ਜਾ ਕੇ ਦਾਖਲ ਹੋ ਜਾ।
ਇੱਕ ਗੱਲ ਹੋਰ, ਕੁਸ਼ਤੀ ਦੇ ਵਿੱਚ ਜ਼ਿਆਦਾ ਭੀੜ ਨਹੀਂ ਹੋਣੀ ਚਾਹੀਦੀ ਆਲੇ ਦੁਆਲੇ।
ਕਿਉਂ ਬਈ, ਭੀੜ ਕਿਉਂ ਨਾ ਇਕੱਠੀ ਕਰੀਏ?
ਭੀੜ ਨੂੰ ਵੇਖ ਕੇ ਮੇਰਾ ਦਿਲ ਘਬਰਾਉਣ ਲੱਗ ਜਾਂਦਾ।
ਜਿਹੋ ਜਿਹੇ ਤੇਰੇ ਵਰਗੇ ਇੱਥੇ ਭਲਵਾਨ ਆਈ ਜਾਂਦੇ ਆ, ਮੈਂ ਨਾ ਕੁਸ਼ਤੀ ਰਹਿਣ ਦਿੰਨੇ ਆ, ਹਸਪਤਾਲ ਖੋਲ੍ਹ ਲੈਨੇ ਆ।